ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇਸ ਸਮੇਂ ਅਸੀਂ ਉਸ ਪਲਾਟ ਦੇ ਵਿੱਚ ਖੜੇ ਹਾਂ ਜਿਸ ਦਾ ਬਿਆਨਾ ਜਿਹੜਾ ਹੈ ਉਹ ਦਿੱਤਾ ਜਾ ਚੁੱਕਾ ਹੈ ਔਰ 7 ਫਰਵਰੀ ਨੂੰ ਇਸ ਪਲਾਟ ਦੀ ਜਿਹੜੀ ਹੈ ਰਜਿਸਟਰੀ ਹੈ, ਜਿਸ ਦੀ ਖਰਚੇ ਦੀ ਭਰਪਾਈ ਵਾਸਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਆਫੀਸਰ ਰਹਿੰਦੇ ਨੇ, ਸੰਤ ਸਮਾਜ ਹੈ, ਅਸੀਂ ਉਹਨਾਂ ਤੱਕ, ਉਸ ਹਰ ਸ਼ਖਸੀਅਤ ਤੱਕ ਪਹੁੰਚ ਕਰ ਰਹੇ ਹਾਂ ਤਾਂ ਕਿ ਸਮੇਂ ਤੋਂ ਪਹਿਲਾਂ ਜਾਂ ਸਮੇਂ ਸਿਰ ਇਸ ਪਲਾਟ ਦੀ ਜਿਹੜੀ ਰਜਿਸਟਰੀ ਹੈ ਉਹ ਹੋ ਸਕੇ। ਸੋ ਇਸ ਸਮੇਂ ਟੀਵੀ ਸਕਰੀਨ ਤੇ ਤੁਸੀਂ ਉਸ ਪਲਾਟ ਦੀ ਵਾਲ ਬਾਉਂਡਰੀ ਜਿਹੜੀ ਹੈ, ਲਾਸਟ ਬਾਉਂਡਰੀ ਆਲੇ ਦੁਆਲੇ ਕੀਤੀ ਹੋਈ ਚਾਰ ਦੀਵਾਰੀ, ਉਸ ਨੂੰ ਵੇਖ ਰਹੇ ਹੋ ਔਰ ਇਹ ਉਹ ਪਲਾਟ ਹੈ ਜਿਸ ਦੀ 7 ਫਰਵਰੀ ਨੂੰ ਆਪਾਂ ਰਜਿਸਟਰੀ ਕਰਵਾਉਣ ਵਾਸਤੇ ਜਿਹੜਾ ਹੈ ਦਿਨ ਰਾਤ ਇੱਕ ਕੀਤਾ ਜਾ ਰਿਹਾ ਹੈ ਔਰ ਇਸ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਉਹ ਭਵਨ ਜਿਹੜਾ ਕਿ 4 ਮੰਜ਼ਲੀ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਜੱਸਲ ਸਾਹਿਬ ਨੇ ਦਿਨ ਰਾਤ ਇੱਕ ਮਿਹਨਤ ਕੀਤੀ ਹੈ ਔਰ ਅੱਜ ਇਹ ਭਵਨ ਜਿਹੜਾ ਬਣਿਆ ਹੈ, ਇਹ ਸੱਚਮੁੱਚ ਇੱਕ ਜੇ ਕਹਿ ਸਕਦੇ ਕਿ ਤਖਤ ਦੇ ਰੂਪ ਵਿੱਚ ਹੈ, ਜਿੱਥੋਂ ਜੱਸਲ ਸਾਹਿਬ ਅਕਸਰ ਕਹਿੰਦੇ ਨੇ ਕਿ ਇੱਥੋਂ ਆਉਣ ਵਾਲੇ ਸਮੇਂ ਦੇ ਵਿੱਚ ਫਰਮਾਨ ਜਿਹੜੇ ਜਾਰੀ ਹੋਇਆ ਕਰਨਗੇ। ਸੋ ਇਹ ਉਹ ਤਖਤ ਹੈ, ਇਹ ਉਹ AMBADKAR ਊਰਜਾ ਭਵਨ ਹੈ ਜਿਸ ਨੂੰ ਮਤਲਬ ਕਹਿ ਸਕਦੇ ਹਾਂ ਕਿ ਲੈਬੋਰਟਰੀ ਚੱਲ ਰਹੀ ਹੈ, ਲੈਬ ਚੱਲ ਰਹੀ ਹੈ ਔਰ 30 ਤੋਂ 35 ਬੱਚੇ ਜਿਹੜੇ ਕਿ ਬਤੌਰ ਸਟੂਡੈਂਟ ਜਿਹੜੇ ਨੇ ਉਹ ਹੋਸਟਲ ਦਾ ਆਨੰਦ ਵੀ ਲੈ ਸਕਦੇ ਨੇ, ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਹੈ। ਚੌਥੀ ਮੰਜ਼ਿਲ ਤੇ IPS, PCS ਤੇ ਹੋਰ ਕੰਪੀਟੀਟਿਵ ਜਿਹੜੇ ਐਗਜ਼ਾਮ ਨੇ, ਉਹਨਾਂ ਦੀ ਬਕਾਇਦਾ ਤੌਰ ਤੇ ਤਿਆਰੀ ਵਾਸਤੇ ਐਕਸਪਰਟ ਬੁਲਾਏ ਜਾਣਗੇ। ਪਲੈਨਿੰਗਸ ਨੇ, ਪਲੈਨਿੰਗ ਨੂੰ ਜਿਹੜਾ ਪ੍ਰੈਕਟੀਕਲ ਰੂਪ ਹੈ, ਜਿੱਥੇ ਬੈਠ ਕੇ ਆਪਾਂ ਪਲੈਨਿੰਗ ਔਰ ਇਹ ਸਾਰਾ ਪ੍ਰੈਕਟੀਕਲੀ ਕਰਨਾ ਹੈ, ਉਹ ਜਗ੍ਹਾ ਜਿਹੜੀ AMBADKAR ਊਰਜਾ ਭਵਨ ਬਿਲਕੁਲ ਤਿਆਰ ਬਰ ਤਿਆਰ ਹੈ ਔਰ ਬਹੁਤ ਸਾਰੇ ਲੋਕ ਆਉਂਦੇ ਨੇ, ਰਾਤ ਰਹਿੰਦੇ ਨੇ, ਆਪਣੇ ਆਪਣੀ ਮੰਜ਼ਿਲ ਵੱਲ ਵਧ ਜਾਂਦੇ ਨੇ। ਹੁਣ ਜਿਸ ਪਲਾਟ ਦੇ ਵਿੱਚ ਆਪਾਂ ਖੜੇ ਹਾਂ, ਉਸ ਦੀ ਰਜਿਸਟਰੀ 7 ਫਰਵਰੀ ਨੂੰ ਹੈ। ਦੋਸਤੋ, ਮੈਂ ਹਰ ਰੋਜ਼ ਗੱਲ ਕਰਦਾ ਕਿ 7 ਫਰਵਰੀ 2025 ਦਾ ਜਿਹੜਾ ਦਿਨ ਹੈ ਉਹ ਇੱਕ ਇਤਿਹਾਸ ਬਣੇਗਾ, ਉਹ ਇਤਿਹਾਸ ਬਣੇਗਾ ਜੋ ਕਿ ਰਹਿੰਦੀ ਦੁਨੀਆ ਤੱਕ ਇਹ ਇਤਿਹਾਸ ਜਾਰੀ ਰਹੇਗਾ, ਜਿੱਥੇ ਬੈਠ ਕੇ ਆਪਾਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਪਲੈਨਿੰਗਸ ਕਰ ਸਕਦੇ ਹਾਂ ਔਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਕੁਝ ਸੀਨ ਕ੍ਰੀਏਟ ਕਰ ਸਕਦੇ ਹਾਂ, ਉਹ ਇਸੇ ਹੀ ਪਲਾਟ ਦੇ ਵਿੱਚ ਕੀਤੇ ਜਾਣਗੇ। ਲੇਕਿਨ ਇਸ ਦੀ ਰਜਿਸਟਰੀ 7 ਫਰਵਰੀ 2025 ਨੂੰ ਹੈ। ਇਸ ਤੋਂ ਇਲਾਵਾ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ 26 ਜਨਵਰੀ ਹੈ, ਗਣਤੰਤਰ ਦਿਵਸ ਹੈ ਔਰ ਡਾਕਟਰ BR AMBADKAR ਸਾਹਿਬ ਵੱਲੋਂ 26 ਜਨਵਰੀ 1950 ਨੂੰ ਸੰਵਿਧਾਨ ਜਿਹੜਾ ਹੈ ਉਹ ਮਤਲਬ ਹਵਾਲੇ ਕੀਤਾ ਸੀ, ਲਾਗੂ ਕੀਤਾ ਸੀ। ਔਰ ਇਸ ਪੂਰੀ ਡਿਟੇਲ ਦੇ ਵਿੱਚ ਅੱਜ ਗੱਲਬਾਤ ਲਈ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਮੋਹਾਲੀ ਤੋਂ ਸ਼੍ਰੀ ਅਮਰਚੰਦ ਜੀ ਔਰ ਸਾਹਿਤਕਾਰ ਸੁਰਜੀਤ ਸੁਮਨ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਜੱਸਲ ਸਾਹਿਬ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਇਸ ਸਮੇਂ ਤੁਹਾਨੂੰ ਪੂਰੀ ਦੁਨੀਆ ਦੇਖ ਰਹੀ ਹੈ, ਰਜਿਸਟਰੀ ਨੂੰ ਲੈ ਕੇ ਆਪਾਂ ਕਿੱਥੇ ਕੁ ਖੜੇ ਆ ਔਰ ਕਿੰਨਾ ਕੁ ਜਿਹੜਾ ਸਾਥ ਹੈ ਉਹ ਤੁਹਾਨੂੰ ਪਬਲਿਕ ਵੱਲੋਂ ਮਿਲਿਆ ਹੁਣ ਤੱਕ?
ਸਹੋਤਾ ਸਾਹਿਬ, ਰਜਿਸਟਰੀ ਜਿਹੜੀ ਹੈ ਉਸ ਪਰਮਾਤਮਾ ਦੇ ਘਰੋਂ ਨਾ ਦੇਰੀ ਹੋਵੇ, ਉਹਦੀ ਕਿਰਪਾ ਤੋਂ ਬਿਨਾਂ ਰਜਿਸਟਰੀ ਹੋਣੀ ਨਹੀਂ।
ਜੀ।
ਤੇ ਰਜਿਸਟਰੀ ਸਾਡੇ ਵੱਲੋਂ ਉਦਮ ਕਰਨਾ ਫਰਜ਼ ਹੈ, ਫਲ ਜਿਹੜਾ ਪਰਮਾਤਮਾ ਨੇ ਲਾਉਣਾ। ਬਾਕੀ ਜਿੱਥੇ ਤੱਕ ਸਾਥ ਦੀ ਗੱਲ ਆ, ਮੈਂ ਇਹ ਕਹਿ ਸਕਦਾ ਕਿ ਮੈਨੂੰ ਕਿਸੇ ਵੀ ਸ਼ਖਸ ਨੇ, ਭੈਣ ਭਰਾ ਨੇ ਜਵਾਬ ਨਹੀਂ ਦਿੱਤਾ। ਉਹ ਗੱਲ ਵੱਖਰੀ ਹੈ ਕਿ ਸਮਾਂ ਘੱਟ ਆ ਤੇ ਹਰ ਇੱਕ ਨੂੰ ਟੱਚ ਕਰਨਾ, ਉਹਦੇ ਤੱਕ ਅਪਰੋਚ ਕਰਨੀ ਔਖੀ ਹੋਈ ਹੈ, ਪਰ ਫਿਰ ਵੀ ਅਸੀਂ ਕਰ ਰਹੇ ਹਾਂ। ਉਹ ਅਪਰੋਚ ਕਰਨ ਦਾ ਵੀ ਮਤਲਬ ਇਹੋ ਹੀ ਆ ਕਿ ਅਸੀਂ ਇਹਨੂੰ ਸਮਾਜ ਦੇ, ਮਨੁੱਖਤਾ ਦੇ ਕਾਰਜਾਂ ਲਈ ਵਰਤ ਸਕੀਏ, ਇਹ ਕਿਸੇ ਦੀ ਮਲਕੀਅਤ ਨਾ ਬਣ ਜਾਵੇ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕੋਲ ਦਿਨ ਗਿਣਤੀ ਦੇ ਰਹਿ ਗਏ ਆ।
ਬਿਲਕੁਲ।
ਅਸੀਂ 10 ਜਾਂ 12 ਦਿਨ ਗਿਣ ਸਕਦੇ ਹਾਂ ਵੀ ਇਹ ਤੋਂ ਜ਼ਿਆਦਾ ਸਾਡੇ ਕੋਲ ਦਿਨ ਨਹੀਂ ਗੇ। ਪਰ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ ਕਿ ਉਹ ਇਸ ਨੂੰ ਰਜਿਸਟਰੀ ਨੂੰ ਸਮੇਂ ਸਿਰ ਕਰਵਾ ਦੇਣ। ਇਹ ਸਾਡੀ ਉਹਨਾਂ ਦੇ ਚਰਨਾਂ 'ਚ ਅਰਦਾਸ ਹੈ, ਕਿਉਂਕਿ ਅਸੀਂ ਜੇਕਰ ਸਾਰੇ ਲੱਗੇ ਹੋਏ ਆ ਤੇ ਉਸ ਪਰਮਾਤਮਾ ਦੇ ਕਹਿੰਦੇ ਆ ਵੀ ਉਦਮ ਤਾਂ ਬੰਦੇ ਤੂੰ ਕਰ, ਫਲ ਜਿਹੜਾ ਉਹ ਫਿਰ ਲੱਗ ਜਾਊਗਾ ਤੇ ਫਲ ਪਰਮਾਤਮਾ ਨੇ ਲਾਉਣਾ।
ਕਰ, ਬਿਲਕੁਲ।
ਸੋ
ਜੱਸਾ ਸਾਹਿਬ, ਇੱਕ ਗੱਲ ਜ਼ਰੂਰ ਹੈ ਕਿ ਸੰਤ ਸਮਾਜ ਵਿੱਚ ਤੁਹਾਡੀ, ਮੈਂ ਕਾਫੀ ਤੁਹਾਡੇ ਨਾਲ ਜਾਣ ਦਾ ਦਰਬਾਰਾਂ ਦੇ ਵਿੱਚ ਮੌਕਾ ਮਿਲਿਆ, ਸੰਤ ਸਮਾਜ ਵੱਲੋਂ ਤੁਹਾਡੀ ਮਤਲਬ ਤੁਹਾਡੇ ਤੇ ਇੰਨੀ ਕਿਰਪਾ ਹੈ, ਇੰਨੀ ਬਖਸ਼ਿਸ਼ ਹੈ, ਇੰਨਾ ਵਿਸ਼ਵਾਸ ਹੈ ਕਿ ਮਤਲਬ ਤੁਹਾਡੀ ਜ਼ੁਬਾਨ ਚੋਂ ਕੋਈ ਵੀ ਸ਼ਬਦ ਨਿਕਲਦਾ, ਉਹਨਾਂ ਨੇ ਕਦੇ ਇਨਕਾਰ ਨਹੀਂ ਕੀਤਾ। ਰਜਿਸਟਰੀ ਦੇ ਵਿੱਚ ਉਹਨਾਂ ਦਾ ਕਿੰਨਾ ਕੁ ਯੋਗਦਾਨ ਤੁਸੀਂ ਮਹਿਸੂਸ ਕਰਦੇ ਹੋ?
ਸੰਤ ਸਮਾਜ ਜਿੱਥੇ ਵੀ ਅਸੀਂ ਡੇਰੇ ਕਿਸੇ 'ਚ ਵੀ ਗਏ ਆ, ਸਾਨੂੰ ਕਿਤੋਂ ਵੀ ਨਾ ਨਹੀਂ ਕੀਤੀ। ਔਰ ਇੱਥੇ ਤੱਕ ਵੀ ਆ ਕਿ ਸੰਤਾਂ ਨੇ ਕਹਿ ਦਿੱਤਾ ਵੀ ਜੇ ਲੋੜ ਪੈਂਦੀ ਤਾਂ ਸਾਡੀ ਕੁਟੀਆ ਵੇਚ ਦਿਓ।
ਵਾਕਈ, ਵਾਕਈ।
ਸੋ ਜੇਕਰ ਸੰਤ ਸਮਾਜ ਇਹ ਵਿਸ਼ਵਾਸ ਕਰ ਰਿਹਾ, ਉਹਦਾ ਕਾਰਨ ਇੱਕੋ ਹੀ ਆ ਕਿ ਆਸਥਾ ਤੇ ਮੈਂ ਉਸ ਪਰਮਾਤਮਾ ਦੀ ਕਿਰਪਾ ਨਾਲ ਪੂਰਾ ਟਿਕਿਆ ਹੋਇਆ ਔਰ ਨੱਕ ਦੀ ਸੇਧ ਨੂੰ ਲੈ ਕੇ ਚੱਲਦੇ ਆ। ਇਹ ਨਹੀਂ ਕਿ ਅੱਜ ਆਹ ਮੁੱਦਾ ਮਿਲ ਗਿਆ ਇੱਥੇ ਬਹਿ ਜਾਈਏ, ਕੱਲ੍ਹ ਨੂੰ ਆਹ ਮੁੱਦਾ ਮਿਲ ਗਿਆ ਇੱਥੇ ਬਹਿ ਜਾਈਏ। ਇੱਕ ਮੰਜ਼ਿਲ ਨੂੰ ਤੈਅ ਕਰਨਾ ਪੈਣਾ।
ਜੀ।
ਉਹ ਜਿਸ ਦਿਨ ਮੰਜ਼ਿਲ ਤੇ ਪਹੁੰਚ ਗਏ ਨਾ, ਫਿਰ ਉਹਦੇ ਵਿੱਚੋਂ ਜੋ ਮਰਜ਼ੀ ਕੱਢ ਲਈਏ ਤੇ ਸਭ ਕੁਝ ਨਿਕਲੂਗਾ, ਕਿਉਂਕਿ ਬਾਬਾ ਸਾਹਿਬ ਨੇ ਵੀ ਜਦੋਂ ਮੰਜ਼ਿਲ ਤੈਅ ਕਰ ਲਈ ਸੀ ਤਾਂ ਫਿਰ ਉਹਨੇ ਇੱਕ ਦਾ ਨਹੀਂ ਕੀਤਾ, ਕਰੋੜਾਂ ਦਾ ਕਰ ਦਿੱਤਾ।
ਕਿਆ ਬਾਤ।
ਤੇ ਜੇਕਰ ਅਸੀਂ ਕਹੀਏ ਇੰਨੇ ਕੁ ਮੁੱਦੇ ਦੇ ਉੱਤੇ ਜੀ ਆਹ ਬੰਦਾ ਆਇਆ ਇਹਦੇ ਲਈ ਖੜ ਜਾਈਏ ਜਾਂ ਹੋਰ, ਮੁੱਦੇ ਬਹੁਤ ਆ ਸਾਡੇ।
ਜੀ।
ਮੁੱਦੇ ਇੱਕ ਨਹੀਂ ਗੇ, ਮੁੱਦੇ ਇੰਨੇ ਕੁ ਆ ਕਿ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਗੀਆਂ ਕਿ ਇਹ ਬੰਦੇ ਆਜ਼ਾਦ ਰਹਿਣ।
ਬਹੁਤ ਅੱਛਾ।
ਉਹਨਾਂ ਨੂੰ ਲੈ ਕੇ ਮਨੁੱਖਤਾ ਦੇ ਵਿੱਚ ਜਿਹੜਾ ਵੀ ਬੰਦਾ, ਕੋਈ ਜ਼ਰੂਰੀ ਨਹੀਂ ਕਿ ਸਾਡੇ ਸਮਾਜ ਦੇ ਬੰਦੇ ਗਰੀਬ ਆ, ਦੂਸਰੇ ਵੀ ਗਰੀਬ ਆ, ਉਹਨਾਂ ਨਾਲ ਵੀ ਧੱਕੇਸ਼ਾਹੀ ਹੋ ਰਹੀ ਹੈ।
ਬਿਲਕੁਲ।
ਧੱਕੇਸ਼ਾਹੀ ਜੇ ਨਾ ਹੁੰਦੀ ਹੋਵੇ ਤੇ ਅੱਜ ਕਿਸਾਨਾਂ ਨੂੰ ਕਿਉਂ ਐਜੀਟੇਸ਼ਨ ਕਰਨੀ ਪਵੇ? ਕਿਸਾਨ ਜਿਹੜੇ ਆ ਸੜਕਾਂ ਦੇ ਉੱਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ। ਸੋ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਆ, ਭਗਤੀ ਲਹਿਰ ਨੇ ਇਸੇ ਕਰਕੇ ਹਾਕਮਾਂ ਦੇ ਵਿਰੁੱਧ ਆਵਾਜ਼ ਉਠਾਈ ਸੀ ਕਿ ਹਾਕਮ ਜਿਹੜੇ ਆ ਲੋਕਾਂ ਦਾ ਖੂਨ ਨਾ ਪੀਣ, ਪਰ ਸਰਕਾਰਾਂ ਜਿਹੜੀਆਂ ਉਹਦੇ ਤੋਂ ਬਾਜ਼ ਨਹੀਂ ਆਈਆਂ।
ਜੀ।
ਮੁੜ ਕੇ ਬਾਬਾ ਸਾਹਿਬ ਦੀ ਜਿਹੜੀ ਸੋਚ ਸੀ ਕਿ ਸਮਾਜ ਦੇ ਦੋ ਦੁਸ਼ਮਣ ਮੇਨ ਹੁੰਦੇ ਆ, ਉਹਨਾਂ ਨੇ ਕਿਹਾ ਸੀ ਇੱਕ ਕੈਪੀਟਲਿਜ਼ਮ ਸਭ ਤੋਂ ਵੱਡਾ ਦੁਸ਼ਮਣ ਆ, ਇੱਕ ਬ੍ਰਾਹਮਣਵਾਦ, ਬ੍ਰਾਹਮਣ ਨਹੀਂ ਕਿਹਾ ਸੀ, ਬ੍ਰਾਹਮਣਵਾਦ ਕਿਹਾ ਸੀ ਕਿ ਸੋਚ ਆ ਇੱਕ ਜਿਹੜੀ ਮਨੁੱਖਤਾ ਨੂੰ ਵੰਡ ਰਹੀ ਆ, ਉਸ ਮਨੁੱਖਤਾ ਨੂੰ ਵੰਡਣ ਵਾਲੀ ਸੋਚ ਦੇ ਉਹ ਵਿਰੁੱਧ ਸੀਗੇ।
ਬਾਤ ਕਿਹਾ ਸੀ, ਬਿਲਕੁਲ।
ਪਰ ਅੱਜ ਕੈਪੀਟਲਿਜ਼ਮ ਜਿਹੜਾ ਆ ਉਹ ਸਾਨੂੰ ਇੰਨਾ ਕੁ ਨਜ਼ਰ ਆ ਰਿਹਾ ਕਿ ਸਕੂਲ ਜਿਹੜੇ ਆ ਸਰਕਾਰੀ ਬੰਦ ਹੋ ਰਹੇ ਆ ਤੇ ਲਾਲਿਆਂ ਦੇ ਸਕੂਲ ਚੱਲ ਰਹੇ ਆ।
ਚੱਲ ਰਹੇ।
ਕਿਉਂ ਚੱਲ ਰਹੇ ਆ? ਕਿ ਲਾਲੇ ਜਿਹੜੇ ਆ ਮਨਮਰਜ਼ੀ ਦੀਆਂ ਫੀਸਾਂ ਲੈਣ। ਯੂਨੀਵਰਸਿਟੀ ਜਿਹੜੀ ਆ ਇਹ ਕਿਉਂ ਬਣਾਈਆਂ ਗਈਆਂ? ਯੂਨੀਵਰਸਿਟੀਆਂ ਜਿਹੜੀਆਂ, ਇਹਦਾ ਮਤਲਬ ਹੁੰਦਾ ਕਿ ਉਹ ਕਾਨੂੰਨ ਆਪਣਾ ਬਣਾ ਸਕਦੇ ਆ। ਸੋ ਕਾਨੂੰਨ ਬਣਾਉਣ ਲਈ ਯੂਨੀਵਰਸਿਟੀਆਂ ਨੂੰ ਇਜਾਜ਼ਤ ਦੇ ਦਿੱਤੀ ਵੀ ਠੀਕ ਆ, ਤੂੰ ਵੀ ਬਣਾ ਲਾ, ਤੂੰ ਵੀ ਬਣਾ ਲਾ, ਤੂੰ ਵੀ ਬਣਾ ਲਾ। ਯੂਨੀਵਰਸਿਟੀਆਂ ਆਪਣੀਆਂ ਆਪਣੀਆਂ ਬਣ ਗਈਆਂ, ਆਪਣੀ ਆਪਣੀ ਮਨ ਮਰਜ਼ੀ ਕਰ ਰਹੇ ਆ ਔਰ ਜਿੰਨੀ ਦਿਲ ਕਰਦਾ ਫੀਸ ਵਧਾਉਂਦੇ ਆ। ਸੋ ਐਜੂਕੇਸ਼ਨ ਜਿਹੜੀ ਸੀ, ਬਾਬਾ ਸਾਹਿਬ ਨੇ ਕਿਹਾ ਸੀ ਐਜੂਕੇਸ਼ਨ ਔਰ ਹੈਲਥ ਇਹ ਸਰਕਾਰਾਂ ਦੀ ਪ੍ਰਾਈਮ ਡਿਊਟੀ ਹੈ। ਸੋ ਉਸ ਪ੍ਰਾਈਮ ਡਿਊਟੀ ਤੋਂ ਸਰਕਾਰਾਂ ਪਿੱਛੇ ਹਟ ਗਈਆਂ। ਅੱਜ ਤਾਂ ਇਹ ਲੱਗ ਰਿਹਾ ਕਿ ਜਿਹੜੀ ਐਜੂਕੇਸ਼ਨ ਗਰੀਬ ਬੱਚਾ ਲੈ ਹੀ ਨਹੀਂ ਸਕਦਾ, ਉਹਨੂੰ ਉਹਦੇ ਲਈ ਮੁਸ਼ਕਲ ਬਣ ਰਹੀ ਹੈ।
ਜੱਸਾ ਸਾਹਿਬ, ਜਿਸ ਤਰ੍ਹਾਂ ਐਜੂਕੇਸ਼ਨ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਕਿ ਮਤਲਬ ਜਿਹੜੀ ਕਾਫੀ ਕੋਸਟਲੀ ਹੋ ਚੁੱਕੀ ਹੈ, ਕਿ ਇਸ ਪਲਾਟ ਜਿਸ ਦੇ ਵਿੱਚ ਆਪਾਂ ਖੜੇ ਹਾਂ, ਜਿਸ ਦੀ ਰਜਿਸਟਰੀ ਹੋਣ ਜਾ ਰਹੀ ਹੈ, ਕਿ ਐਜੂਕੇਸ਼ਨ ਦੇ ਕਨਸੈਪਟ ਨੂੰ ਲੈ ਕੇ ਵੀ ਕੁਝ ਨਾ ਕੁਝ ਬੱਚਿਆਂ ਨੂੰ ਇੱਥੋਂ ਕੋਈ ਐਜੂਕੇਟ ਕੀਤਾ ਜਾਏਗਾ ਸਰ?
ਸਹੋਤਾ ਸਾਹਿਬ, ਇੱਥੋਂ ਐਜੂਕੇਸ਼ਨ ਸਾਡੇ ਮਨ ਦੇ ਵਿੱਚ ਬਹੁਤ ਵੱਡਾ ਸੰਕਲਪ ਲਿਆ ਹੋਇਆ। ਅਸੀਂ ਉਹਨੂੰ ਕਰਨਾ ਕਿੱਦਾਂ, ਇਹ ਸਾਡੀ ਕੋਰ ਕਮੇਟੀ ਬੈਠ ਕੇ ਸੋਚੂਗੀ, ਸਭ ਦੇ ਵਿਚਾਰ ਲਏ ਜਾਣਗੇ ਕਿ ਕੀ ਅਸੀਂ ਨਰਸਰੀ ਤੋਂ ਸ਼ੁਰੂ ਕਰਨਾ, ਕਿ ਕੀ ਅਸੀਂ ਉਹਨਾਂ ਬੱਚਿਆਂ ਨੂੰ ਲੈਣਾ ਕਿ ਜਿਹੜੇ ਹੋਣਹਾਰ ਨਜ਼ਰ ਆਉਂਦੇ ਆ, ਕਿ ਉਹਨਾਂ ਨੂੰ ਪਿਕ ਕਰਕੇ ਉਹਨਾਂ ਦਾ ਟੈਸਟ ਲੈ ਕੇ ਕੰਪੀਟੀਸ਼ਨ ਜਿਹੜੇ ਬਾਹਰ ਆਉਂਦੇ ਆ, ਉਹਨਾਂ ਤੇ ਫਿਰ ਟੋਟਲ ਜਿਹੜਾ ਆ ਅਸੀਂ ਖਰਚਾ ਕਰਾਂਗੇ। ਇਹ ਸਾਡਾ ਇੱਕ ਮਨ ਦੇ ਵਿੱਚ ਧਾਰਿਆ ਹੋਇਆ ਕਿ ਐਜੂਕੇਸ਼ਨ ਸਾਡਾ ਮੇਨ ਡਿਊਟੀ ਹੈ। ਹੁਣ ਹੈਲਥ ਦੇ ਐਂਗਲ ਤੋਂ ਜਿਹੜੇ ਆ ਸਾਡੇ ਭਵਨ 'ਚ ਚੱਲ ਰਿਹਾ ਆ, ਡਿਸਪੈਂਸਰੀ ਚੱਲ ਰਹੀ ਹੈ, ਲੈਬੋਰਟਰੀ ਚੱਲ ਰਹੀ ਹੈ, ਔਰ ਐਜੂਕੇਸ਼ਨ ਦੇ ਮਾਮਲੇ ਤੋਂ ਭਵਨ ਦੇ ਵਿੱਚ ਉੱਤੇ ਵੀ ਕੰਮ ਜਿਹੜਾ ਆ ਹੋਸਟਲ ਦਾ ਇਸੇ ਕਰਕੇ ਬਣਿਆ ਹੈ, ਔਰ ਉੱਤੇ ਵੀ ਕੰਪੀਟੀਟਿਵ ਐਗਜ਼ਾਮ ਦਾ ਵੀ ਅਸੀਂ ਤਿਆਰੀ ਕਰ ਲਈ ਹੈ। ਸੋ ਇਹ ਜਿਹੜੀ ਜਗ੍ਹਾ ਆ, ਇਸੇ ਕਰਕੇ ਇਹਦੀ ਰਜਿਸਟਰੀ ਹਰ ਹਾਲਤ ਦੇ ਵਿੱਚ ਅਸੀਂ ਕਰਾਉਣੀ ਚਾਹੁੰਦੇ ਆ ਕਿ ਸਾਡਾ ਜਿਹੜਾ AMBADKAR ਊਰਜਾ ਭਵਨ ਆ, ਇਹਦੀ ਗ੍ਰੇਸ ਕਿਸੇ ਵੀ ਹਾਲਤ ਵਿੱਚ ਖਤਮ ਨਾ ਹੋਵੇ।
ਅੱਛਾ ਜੱਸਾ ਸਾਹਿਬ, ਇਸ ਰਜਿਸਟਰੀ ਦੇ ਵਿੱਚ ਜਿੱਥੇ ਸਮਾਜ ਦੇ ਲੋਕਾਂ ਨੇ ਤੁਹਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ, ਬਹੁਤ ਜ਼ਿਆਦਾ ਤੁਹਾਨੂੰ ਵੱਧ ਚੜ੍ਹ ਕੇ ਤੁਹਾਨੂੰ ਉਹਨਾਂ ਨੇ ਮਤਲਬ ਉਹ ਕੀਤਾ ਹੈ, ਕਿ ਇਸ ਤੋਂ ਇਲਾਵਾ ਤੁਹਾਡੇ ਰਿਲੇਸ਼ਨ ਜਿਹੜੇ ਆ ਉਹ ਹਰ ਹਰ ਸਮਾਜ ਦੀ ਉਸ ਪਰਸਨੈਲਿਟੀ ਦੇ ਨਾਲ ਹੈ, ਔਰ ਜਿਸ ਤਰ੍ਹਾਂ ਖਰਚੇ ਦੀ ਭਰਪਾਈ ਵਾਸਤੇ ਸਮਾਜ ਦੇ ਲੋਕ ਅੱਗੇ ਆਏ ਨੇ, ਬਹੁਤ ਸਾਰੇ ਮਨੁੱਖਤਾ ਦੀ ਬਿਹਤਰੀ ਲਈ ਹੋਰ ਸਮਾਜ ਵੀ ਅੱਗੇ ਆਇਆ ਸਰ?
ਬਿਲਕੁਲ ਆ ਰਿਹਾ, ਔਰ ਉਹਨਾਂ ਵੱਲੋਂ ਦਿਲ ਖੋਲ ਕੇ ਪੈਸਾ ਦਿੱਤਾ ਜਾ ਰਿਹਾ। ਅੱਧੇ ਜ਼ੁਬਾਨ ਦੇ ਨਾਲ, ਮੈਂ ਤਾਂ ਉਸ ਗੁਰੂਆਂ ਦਾ ਕਿਰਪਾ ਸਮਝਦਾ, ਅੱਧੀ ਜ਼ੁਬਾਨ ਦੇ ਨਾਲ ਜਦੋਂ ਕਿਸੇ ਨੂੰ ਅਸੀਂ ਕਹਿੰਦੇ ਆ, ਉਹ ਕਹਿੰਦੇ ਕੋਈ ਨਹੀਂ, ਪੈਸੇ ਆ ਜਾਣਗੇ।
ਸਹੀ ਗੱਲ।
ਨਹੀਂ ਤਾਂ ਤੁਸੀਂ ਸਹੋਤਾ ਸਾਹਿਬ ਆਮ ਤੌਰ ਤੇ ਘੁੰਮਦੇ ਆ, ਸਾਡੀਆਂ ਕਿੰਨੀਆਂ ਜਥੇਬੰਦੀਆਂ ਆ, ਕਿੰਨੀਆਂ ਸਭਾਵਾਂ ਆ ਜਿਹੜੀਆਂ ਕਹਿੰਦੀਆਂ ਪੈਸੇ ਨਹੀਂ ਮਿਲਦਾ।
ਜੀ ਬਿਲਕੁਲ।
ਆਪਾਂ ਕਿਸੇ ਦੇ ਨਾਲ ਸਲਾਹ ਮਸ਼ਵਰਾ ਕੀਤੇ ਤੋਂ ਬਿਨਾਂ ਇਹਦਾ ਇੱਕ ਸੌਦਾ ਕੀਤਾ।
ਕੀਤਾ।
ਕਿਉਂ ਕੀਤਾ? ਕਿਉਂਕਿ ਮੇਰੇ ਮਨ 'ਚ ਕੋਈ ਧੰਦਾ ਨਹੀਂ ਹੈ।
ਬਹੁਤ ਅੱਛਾ।
ਇਹ ਪ੍ਰਮਾਤਮਾ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਕਿ ਧੰਦਾ ਨਾਂ ਦੀ ਚੀਜ਼ ਜਿਹੜੀ ਖਤਮ ਕੀਤੀ ਹੋਈ ਹੈ। ਤੇ ਮੈਂ ਪ੍ਰਮਾਤਮਾ ਦਾ ਇੰਨਾ ਸ਼ੁਕਰਗੁਜ਼ਾਰ ਹਾਂ ਕਿ ਜਿਸ ਨੇ ਰੋਟੀ ਦਾ ਸਾਧਨ ਮੈਨੂੰ ਪਹਿਲਾਂ ਦੇ ਦਿੱਤਾ ਵੀ ਤੂੰ ਆ ਪੈਨਸ਼ਨ ਲੈ ਤਾਂ ਤੈਨੂੰ ਕੋਈ ਡੋਲਣ ਦੀ ਲੋੜ ਨਹੀਂ, ਕਿਸੇ ਵੱਲ ਤੱਕਣ ਦੀ ਲੋੜ ਨਹੀਂ।
ਕਿਆ ਬਾਤ।
ਜੇ ਤੱਕਣਾ ਵੀ ਆ, ਮੰਗ ਕੇ ਲਿਆਉਣਾ ਵੀ, ਤਾਂ ਲੋਕਾਂ ਦੀ ਖਾਤਰ ਹੀ ਲਿਆਈ, ਤੈਨੂੰ ਆਪਣੇ ਲਈ ਮੰਗਣ ਦੀ ਲੋੜ ਨਹੀਂ ਕੋਈ।
ਬਹੁਤ ਅੱਛਾ।
ਸੋ ਇਹ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈ ਸਾਡੇ ਦੇ ਉੱਤੇ ਕਿ ਉਹਨਾਂ ਨੇ, ਮੈਂ ਤਾਂ ਇਹ ਕਈ ਵਾਰੀ ਹੈਰਾਨ ਹੁੰਦਾ ਸਹੋਤਾ ਸਾਹਿਬ ਕਿ ਐਡੀ ਵੱਡੀ ਉੱਚੀ ਕੁਰਸੀ ਦੇ ਉੱਤੇ ਮੈਨੂੰ ਪਹੁੰਚਾਇਆ ਜਿਹੜਾ, ਇਹ ਬਾਬਾ ਸਾਹਿਬ ਦੀ ਇੱਕ ਬਹੁਤ ਵੱਡੀ ਕਿਰਪਾ ਹੈ।
ਹਾਏ ਹਾਏ।
ਕਿਉਂਕਿ ਜੇ ਅਸੀਂ ਕਹੀਏ ਵੀ ਸਾਡੇ ਕੋਲ ਕੋਈ ਹੋਰ ਸਾਧਨ ਸੀ, ਜੇਕਰ ਬਾਬਾ ਸਾਹਿਬ ਦਾ ਸਰਟੀਫਿਕੇਟ ਨਾ ਹੁੰਦਾ ਤੇ ਸਾਨੂੰ ਕਿਹਨੇ ਰੱਖਣਾ ਸੀ?
ਬਿਲਕੁਲ, ਬਾਬਾ ਸਾਹਿਬ ਦੁਆਰਾ ਦਿੱਤਾ ਸਰਟੀਫਿਕੇਟ ਨਾ ਹੁੰਦਾ ਤਾਂ ਸਾਨੂੰ ਕਿਹਨੇ ਰੱਖਣਾ ਸੀ? ਇਹ ਬਿਲਕੁਲ 101% ਜਿਹੜੀ ਗੱਲ ਠੀਕ ਹੈ। ਔਰ ਉਸੇ ਬਾਬਾ ਸਾਹਿਬ ਨੂੰ ਯਾਦ ਕਰਦੇ ਹਾਂ, ਅੱਜ 26 ਜਨਵਰੀ 1950 ਦਾ ਦਿਨ ਯਾਦ ਕਰਦੇ ਹਾਂ, ਜਦੋਂ ਸੰਵਿਧਾਨ ਜਿਹੜਾ ਲਾਗੂ ਕੀਤਾ ਗਿਆ ਸੀ, ਗਣਤੰਤਰ ਦਿਵਸ ਹੈ। ਔਰ ਉਸ ਦੇ ਸੰਬੰਧ ਵਿੱਚ ਵੀ ਮੈਂ comment power of social unity ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੋਂ ਲੈਣੇ ਚਾਹੁੰਦਾ। ਔਰ ਅੱਜ 26 ਜਨਵਰੀ ਹੈ, ਗਣਤੰਤਰ ਦਿਵਸ ਹੈ, ਔਰ ਮੈਂ ਚਾਹੁੰਦਾ ਕਿ ਤੁਸੀਂ ਐਜ਼ ਏ ਪ੍ਰੈਜ਼ੀਡੈਂਟ ਆਪਣੇ ਕਮੈਂਟ ਜ਼ਰੂਰ ਦਿਓ।
ਸਹੋਤਾ ਸਾਹਿਬ, ਜਦੋਂ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ ਸੀ ਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਇੱਕ ਚਾਅ ਮਲਾਰ ਸੀਗਾ ਕਿ ਇਸ ਦੇਸ਼ ਦਾ ਨਕਸ਼ਾ ਕਿਹੋ ਜਿਹਾ ਬਣਾਉਣਾ।
ਬਿਲਕੁਲ।
ਔਰ ਉਹਨਾਂ ਨੇ ਇੱਕ ਗੱਲ ਇਹ ਗੱਲ ਕਹੀ ਸੀ ਕਿ ਅੱਜ ਤੁਸੀਂ ਸਾਰੇ ਰਾਜਨੀਤਿਕ ਤੌਰ ਤੇ ਬਰਾਬਰ ਹੋ ਗਏ ਆ, ਪਰ ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੁਸੀਂ ਇਹਨਾਂ ਦੇ ਹਾਲੇ ਬਰਾਬਰ ਨਹੀਂ ਗਏ।
ਜੀ।
ਪਰ ਉਹਨਾਂ ਨੇ ਜਿਸ ਫਿਰਕੇ ਨੂੰ, ਦੋਨਾਂ ਕੈਟਾਗਰੀਆਂ ਨੂੰ ਲੈ ਕੇ ਦਿੱਤਾ ਸੀਗਾ ਵੀ ਤੁਸੀਂ ਹੁਣ ਇਹਨਾਂ ਦਾ ਧਿਆਨ ਰੱਖ ਕੇ ਇਹਨਾਂ ਨੂੰ ਨਾਲ ਰਲਾ ਕੇ ਬਰਾਬਰ ਕਰੋ, ਪਰ ਉਹ ਜਾਂਦੇ ਜਾਂਦੇ 1955 ਔਰ 56 ਦੇ ਵਿੱਚ ਰਾਜਨੀਤਿਕ ਔਰ ਪੜ੍ਹੇ ਲਿਖੇ ਲੋਕਾਂ ਨੂੰ ਇੱਕ ਬਹੁਤ ਵੱਡਾ ਉਲਾਂਭਾ ਦੇ ਗਏ ਔਰ ਇੱਥੇ ਤੱਕ ਕਹੇ ਕਿ ਰਾਜਨੀਤਿਕ ਰਿਜ਼ਰਵੇਸ਼ਨ ਬੰਦ ਕਰ ਦਿਓ, ਸਾਨੂੰ ਇਹਦੀ ਲੋੜ ਨਹੀਂ।
ਹੂੰ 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 ਹੂੰ
ਪਰ ਸੰਵਿਧਾਨ ਨੂੰ ਪਾਲਣਾ ਕਰਨ ਵਾਲੀਆਂ ਸਰਕਾਰਾਂ ਆਈਆਂ, ਉਹਦੇ ਵਿੱਚ ਸਾਡੇ ਜਿਹੜੇ ਨੁਮਾਇੰਦੇ ਬੈਠੇ ਰਹੇ।
ਹੂੰ
ਕੋਈ ਸਰਕਾਰ ਸਾਡੇ ਨੁਮਾਇੰਦੇ ਤੋਂ ਬਿਨਾਂ ਨਹੀਂ ਬਣੀ, ਪਰ ਸਾਡੇ ਨੁਮਾਇੰਦਿਆਂ ਨੇ ਡਿਊਟੀ ਨਹੀਂ ਨਿਭਾਈ ਆਪਣੀ, ਆਪਣੇ ਫਰਜ਼ ਨੂੰ ਨਹੀਂ ਪਛਾਣਿਆ ਕਿ ਬਾਬਾ ਸਾਹਿਬ ਦੀ ਬਦੌਲਤ ਅਸੀਂ ਇਸ ਪਾਰਲੀਮੈਂਟ ਦੇ ਵਿੱਚ, ਇਸ ਅਸੈਂਬਲੀ ਦੇ ਵਿੱਚ ਅਸੀਂ ਜਾਂ ਜਿਹੜੇ ਅਫਸਰ ਸੀ ਸਾਡੇ ਉਹ ਇਹਨਾਂ ਕੁਰਸੀਆਂ ਤੇ ਪਹੁੰਚੇ।
ਜੀ।
ਕਿੰਨਿਆਂ ਕੁ ਨੇ ਆਪਣੀ ਡਿਊਟੀ ਨੂੰ ਨਿਭਾਇਆ, ਕਿੰਨਿਆਂ ਕੁ ਨੇ ਫਰਜ਼ ਨੂੰ ਨਿਭਾਇਆ, ਉਹਨਾਂ ਦੀ ਗਿਣਤੀ ਜਿਹੜੀ ਅੱਜ ਵੀ ਉਂਗਲਾਂ ਤੇ ਹੋਣ ਵਾਲੀ ਹੈ।
ਬਿਲਕੁਲ।
ਇਸ ਕਰਕੇ ਸੰਵਿਧਾਨ ਦਿਵਸ ਦੇ ਉੱਤੇ ਬਾਬਾ ਸਾਹਿਬ ਨੂੰ ਇੱਕ ਜਿਹੜਾ ਦੁੱਖ ਆ ਕਿ ਉਹ ਕਹਿੰਦੇ ਸੀ ਸੰਵਿਧਾਨ ਚਲਾਉਣ ਵਾਲੇ ਜੇਕਰ ਮਾੜੇ ਹੋਏ, ਇਨ ਮਾੜਾ ਸਿੱਧ ਹੋ ਜਾਣਾ।
ਹੋ ਜਾਣਾ।
ਤੇ ਅੱਜ ਉਹ ਮਾੜਾ ਸਿੱਧ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਜਾਰੀ ਹੋਈਆਂ ਬੜੀ ਦੇਰ ਤੋਂ, 1950 ਤੋਂ ਹੋਈਆਂ, ਪਰ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਸੰਵਿਧਾਨ ਤਾਂ ਸਾਰੇ ਹੀ ਚੰਗੇ ਹੁੰਦੇ ਆ, ਪਹਿਲਾਂ ਆਪਣੇ ਦਿਲ ਨੂੰ ਤਾਂ ਸਾਫ਼ ਕਰ ਲਓ।
ਬਿਲਕੁਲ ਬਿਲਕੁਲ।
ਦਿਲ ਨੂੰ ਸਾਫ਼ ਕਰਨ ਲਈ ਕੋਈ ਨਹੀਂ, ਜਦੋਂ ਵੋਟਾਂ ਲੈਣੀਆਂ ਉਦੋਂ ਪਟਾਰਾ ਹੋਰ ਹੁੰਦਾ ਤੇ ਜਦੋਂ ਕੰਮ ਕਰਨਾ ਉਦੋਂ ਪਟਾਰਾ ਹੋਰ ਹੁੰਦਾ। ਤੇ ਸਾਡੇ ਵੀ ਜਿਹੜੇ ਚੁਣ ਹੋ ਕੇ ਜਾਂਦੇ ਆ, ਉਹ ਵੀ ਉਹੋ ਹੀ ਗੱਲ ਕਰਦੇ ਆ ਕਿ ਅਸੀਂ ਵੀ ਇਹਨਾਂ ਕੋਲੋਂ ਕਿਸੇ ਤਰੀਕੇ ਨਾਲ ਮਸਲਾ ਹੱਲ ਕਰਾ ਕੇ ਇੱਕ ਵਾਰੀ ਕੁਰਸੀ ਤੇ ਜਾ ਕੇ ਬਹਿ ਜਾਈਏ, ਫਿਰ ਸਾਡੇ ਗਲ ਦੇ ਵਿੱਚ ਜਿਨ੍ਹਾਂ ਦਾ ਪਟਾ ਪਊਗਾ ਅਸੀਂ ਉਹਨਾਂ ਦੀ ਗੱਲ ਕਰੀ ਜਾਵਾਂਗੇ।
ਬਿਲਕੁਲ ਬਿਲਕੁਲ, 101% ਹੈ ਕਿ ਜਿਸ ਸਰਕਾਰ ਦੇ ਵਿੱਚ ਅਸੀਂ ਹੋਵਾਂਗੇ, ਉਸ ਸਰਕਾਰ ਦਾ ਪਟਾ ਸਾਡੇ ਗਲ 'ਚ ਹੋਵੇਗਾ। ਜਿੱਧਰ ਨੂੰ ਖਿੱਚੇਗਾ ਉਧਰ ਨੂੰ ਮਤਲਬ ਪੁਤਲੀਆਂ ਦੀ ਤਰ੍ਹਾਂ ਨਚਾਉਂਦੇ ਰਹਿਣਗੇ। ਲੇਕਿਨ ਜਦੋਂ ਸੰਵਿਧਾਨ ਨੂੰ ਖਤਰੇ ਦੀ ਗੱਲ ਆਉਂਦੀ ਹੈ ਤਾਂ ਉਸ ਵੇਲੇ ਮੂੰਹ ਤੇ ਪੱਟੀਆਂ ਬੰਨ੍ਹ ਲੈਂਦੇ। ਬੜਾ ਤਰਸ ਆਉਂਦਾ ਇਹਨਾਂ ਲੋਕਾਂ ਦੇ ਉੱਪਰ ਜਦੋਂ ਕਲੋਜ਼ ਅਪ ਦੇਖੀਦਾ ਟੀਵੀ ਦੇ ਉੱਪਰ ਕਿ ਚੁੱਪਚਾਪ ਖੜੇ ਐ, ਚੁੱਪਚਾਪ ਬੈਠੇ ਐ, ਲੇਕਿਨ ਇਹਨਾਂ ਦੇ ਸਾਹਮਣੇ ਸਾਡੇ ਸੰਵਿਧਾਨ ਨਾਲ ਕੀ ਹੋ ਰਿਹਾ ਹੈ। ਉਸ ਵੇਲੇ ਸਮਾਜ ਦੇ ਲੋਕਾਂ ਨੂੰ ਜਾਗਣਾ ਚਾਹੀਦਾ ਕਿ ਜਿਨ੍ਹਾਂ ਨੂੰ ਚੁਣ ਚੁਣ ਕੇ ਆਪਾਂ ਭੇਜਿਆ ਹੋਇਆ, ਅੱਜ ਉਹ ਦੇਖ ਕਿਸ ਤਰ੍ਹਾਂ ਮੂੰਹ ਬਣਾ ਕੇ ਉੱਥੇ ਬੈਠੇ ਹੋਏ ਨੇ ਔਰ ਸੰਵਿਧਾਨ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਿਹੜਾ ਹੈ ਉਹ ਮਤਲਬ ਉਸ ਨੂੰ ਤੋੜਨ ਦੀ ਗੱਲ ਕੀਤੀ ਆ, ਖਤਮ ਦੀ ਗੱਲ ਕੀਤੀ ਆ, ਲੇਕਿਨ ਉਹਨਾਂ ਦੇ ਅੰਦਰ ਕੁਝ ਨਹੀਂ ਹੁੰਦਾ। ਮੈਂ ਇਹਨਾਂ ਚੀਜ਼ਾਂ ਤੇ ਕਮੈਂਟ ਲੈਣਾ ਚਾਹਾਂਗਾ ਔਰ ਰਜਿਸਟਰੀ ਤੇ ਕਮੈਂਟ ਲੈਣਾ ਚਾਹਾਂਗਾ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ, ਜਿਹੜੇ ਕਿ ਦਿਨ ਰਾਤ ਦਿਨ ਰਾਤ ਸਾਡੇ ਨਾਲ ਜਾ ਰਹੇ ਨੇ ਔਰ ਜਿੱਥੇ ਵੀ ਇਹਨਾਂ ਦੀ ਜ਼ਰੂਰਤ ਪੈਂਦੀ ਹੈ ਔਰ ਸਰੀਰਕ ਤੌਰ ਤੇ, ਸਲਾਹ ਦੇ ਤੌਰ ਤੇ, ਰਿਟਨ ਦੇ ਤੌਰ ਤੇ ਹਮੇਸ਼ਾ ਜੱਸਲ ਸਾਹਿਬ ਦੇ ਨਾਲ ਨੇ। ਸਰ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸੋਤਾ ਜੀ।
ਕੀ ਹਾਲ ਚਾਲ ਹੈ ਸਰ?
ਹਾਲ ਚਾਲ ਬਹੁਤ ਠੀਕ ਠਾਕ, ਵਧੀਆ।
ਰਜਿਸਟਰੀ ਦੀਆਂ ਤਿਆਰੀਆਂ ਫਿਰ?
ਹਾਂ, ਰਜਿਸਟਰੀ ਦੀਆਂ ਤਿਆਰੀਆਂ ਜੀ।
ਅੱਛਾ ਜੀ।
ਰਜਿਸਟਰੀ ਤਾਂ ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੋਣੀ ਹੋਣੀ ਹੈ।
ਜੀ ਜੀ
ਅਸੀਂ ਤਾਂ ਜਿਹੜਾ ਆਪਣੇ ਜੀ ਜਾਨ ਲਾ ਕੇ ਅਸੀਂ ਇਹਨਾਂ ਦੀ ਜਿਹੜਾ ਇਹ ਟਾਰਗੇਟ ਹੈ ਸਾਡੇ ਪ੍ਰਧਾਨ ਜੀ ਦਾ, ਉਹਨੂੰ ਅਸੀਂ ਹਰ ਹੀਲੇ ਪੂਰਾ ਕਰਨ ਦੀ ਕੋਸ਼ਿਸ਼ ਵਿੱਚ ਹਾਂ ਔਰ ਜਿਹੜਾ ਸਮਾਜ ਹੈ ਉਹ ਵੀ ਸਾਨੂੰ ਸਾਥ ਦੇ ਰਿਹਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਰਜਿਸਟਰੀ ਨਹੀਂ ਹੋਣੀ, ਨਾ ਹੋਣਾ ਤਾਂ ਸਾਡੇ ਮੰਨਣਾ ਤਾਂ ਹੈ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ। ਉਹ ਤਾਂ ਮਤਲਬ ਲੱਗ ਹੀ ਰਿਹਾ ਹੈ ਕਿਉਂਕਿ ਜਿਸ ਜੋਸ਼ ਦੇ ਨਾਲ ਤੁਸੀਂ ਇਹ ਸ਼ਬਦ ਕਹੇ ਨੇ ਉਸ ਤੋਂ ਲੱਗ ਰਿਹਾ ਸਾਰਾ ਕੁਝ।
ਇਸ ਕਰਕੇ,
ਸਵਾਲ ਇਹ ਹੈ ਕਿ ਜਗ੍ਹਾ ਦੀ ਰਜਿਸਟਰੀ ਹੋ ਗਈ, ਉਸ ਤੋਂ ਬਾਅਦ ਕਦੇ ਡਿਸਕਸ ਕੀਤੀਆਂ ਕਿ ਆਉਣ ਵਾਲੇ ਸਮੇਂ ਵਿੱਚ ਇੱਥੇ ਕਿਸ ਤਰ੍ਹਾਂ ਦੀਆਂ ਪਲੈਨਿੰਗਸ ਕੀਤੀਆਂ ਜਾਣਗੀਆਂ?
ਨਹੀਂ ਸੋਤਾ ਜੀ, ਇਸ ਤਰ੍ਹਾਂ ਹੈ ਕਿ ਹਾਲੇ ਫਿਲਹਾਲ ਡਿਸਕਸ ਦਾ ਤਾਂ ਨਹੀਂ ਹੋਇਆ, ਪਰ ਕਿਤੇ ਰਾਹ ਗਾਏ ਗਵਾਹੇ ਅਸੀਂ ਗੱਲਾਂ ਤਕਰੀਬਨ ਕਰਦੇ ਰਹਿੰਦੇ ਹਾਂ ਵੀ ਪ੍ਰਧਾਨ ਜੀ ਦੇ ਨਾਲ ਤੇ ਜਿਹੜੇ ਹੋਰ ਵੀ ਸਾਥੀ ਸਾਡੇ ਵਿਚਾਰ ਰੱਖਦੇ ਨੇ, ਮਿਲ ਕੇ ਬੁੱਧੀਜੀਵੀ ਸਾਡੇ, ਵੀ ਆਪਾਂ ਕੀ ਕਰਨਾ ਚਾਹੁੰਦੇ ਹਾਂ। ਹਾਲਾਂਕਿ ਸਾਡੇ ਸਮਾਜ ਨੂੰ ਬਹੁਤ ਕੁਝ ਲੋੜ ਹੈ, ਬਹੁਤ ਕੁਝ ਲੋੜ ਹੈ ਜਿਹੜਾ ਕਿ ਸਾਨੂੰ ਮਤਲਬ ਕਿ ਮਿਲਣਾ ਚਾਹੀਦਾ ਸੀ, ਸਾਨੂੰ ਨਹੀਂ ਮਿਲਿਆ।
ਲੋੜ ਹੈ,
ਪਰ ਇਹ ਇੱਕ ਬਹੁਤ ਵੱਡੀ ਕੋਸ਼ਿਸ਼ ਹੈ ਕਿ ਅਸੀਂ ਇਹ ਜਿਹੜਾ ਪਲਾਟ ਹੈ, ਇਹ ਇੱਕ ਐਗਜ਼ਾਮਪਲ ਸੈੱਟ ਹੋਵੇ, ਜਿਸ ਤਰ੍ਹਾਂ ਕਿ ਊਰਜਾ ਭਵਨ ਇੱਕ ਐਗਜ਼ਾਮਪਲ ਹੈ ਸਾਡੀ ਸਮਾਜ ਦੀ, ਇਹ ਕੋਈ ਛੋਟਾ ਪ੍ਰੋਜੈਕਟ ਨਹੀਂ ਹੈ। ਔਰ ਐਗਜ਼ਾਮਪਲ ਇਸ ਗੱਲ ਦੀ ਕਿ 4-5 ਕਰੋੜ ਰੁਪਈਆ ਜੇ ਲੱਗਿਆ ਤਾਂ ਉਹ ਸਾਹਮਣੇ ਦਿਖ ਵੀ ਰਿਹਾ। ਉਹਦੇ ਵਿੱਚ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਵੀ ਸਾਡੇ ਪ੍ਰਧਾਨ ਜੀ ਨੇ ਜੇ ਮੰਨ ਲਓ ਵੀ 10,000 ਰੁਪਈਆ ਇਹਨਾਂ ਨੂੰ ਡੋਨੇਸ਼ਨ ਮਿਲੀ ਹੈ ਨਾ, ਤੇ ਇਹਨੇ 10,000 ਇਹਨਾਂ ਨੇ 10,500 ਰੁਪਈਆ ਤਾਂ ਲਾਇਆ ਹੋਊਗਾ, 10,000 9,000 ਉਹ ਨਹੀਂ ਲਾਇਆ ਹੋਊਗਾ, ਕਿਵੇਂ ਕਹਿੰਦੇ 9500 ਨਹੀਂ ਲਾਇਆ ਹੋਊਗਾ।
9500 ਨਹੀਂ ਲਾਇਆ।
ਇਹ ਇਹਨਾਂ ਦੀ ਇੱਕ ਬਹੁਤ ਵੱਡਾ ਇੱਕ ਇਹਨਾਂ ਦੇ ਜਿਹੜਾ ਕੁਦਰਤ ਨੇ ਕਹਿੰਦੇ ਨੇ ਮੈਨੂੰ ਬੜੀ ਸ਼ਾਂਤੀ ਦਿੱਤੀ ਹੋਈ ਹੈ, ਪ੍ਰਮਾਤਮਾ ਨੇ ਮੈਨੂੰ ਦਿੱਤਾ ਜਿਹੜਾ ਉਹਦਾ ਹੀ ਅਸੀਂ ਨਤੀਜਾ ਦੇਖ ਰਹੇ ਹਾਂ।
ਸਬਰ, ਸਬਰ।
ਔਰ ਇਹ ਵੀ ਹੁਣ ਦਿਨ ਦੂਰ ਨਹੀਂ ਹੈ ਕਿ ਇੱਥੇ ਕੀ ਕੀ ਪਲੈਨਿੰਗ ਹੋਣ ਦੀ ਜਿਹੜੀ ਗੱਲ ਕੀਤੀ ਜਾਊਗੀ। ਜਿਸ ਦਿਨ ਰਜਿਸਟਰੀ ਹੋ ਜਾਣੀ ਹੈ, ਉਸ ਤੋਂ ਬਾਅਦ ਤਾਂ ਤੁਸੀਂ ਦੇਖੋਗੇ ਕਿ ਅਸੀਂ ਆਪ ਖੁਦ ਵੀ ਕਿਵੇਂ ਸੋਚਦੇ ਹਾਂ ਵੀ ਇੱਥੇ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਇੰਨੀ ਜਗ੍ਹਾ ਸਾਡੇ ਕੋਲ ਹੋ ਜਾਣੀ ਹੈ। ਸਾਡੇ ਸਮਾਜ ਨੂੰ ਬਹੁਤ ਲੋੜਾਂ ਨੇ, ਸਾਡੇ ਫਿਊਚਰ 'ਚ ਆਉਣ ਵਾਲੇ ਬੱਚਿਆਂ ਨੂੰ ਸਾਨੂੰ ਬਹੁਤ ਲੋੜਾਂ ਨੇ ਜਿਹੜੀਆਂ ਸਾਡੇ ਹੱਥਾਂ ਵਿੱਚੋਂ ਖੋਹੀਆਂ ਜਾ ਰਹੀਆਂ ਸਾਡੇ ਸਾਹਮਣੇ ਸਾਹਮਣੇ।
ਇੱਕ ਅਮਰਚੰਦ ਜੀ, ਕਈ ਵਾਰੀ ਜ਼ਿਹਨ ਦੇ ਵਿੱਚ ਕੁਐਸਚਨ ਆਇਆ ਕਿ 15-15, 20-20 ਸਾਲ ਤੋਂ ਬਹੁਤ ਸਾਰੇ ਦੋਸਤਾਂ ਦੀਆਂ ਮਤਲਬ ਸੰਸਥਾਵਾਂ ਬਣੀਆਂ ਨੇ ਜਿਨ੍ਹਾਂ ਨੂੰ ਮੈਂ ਪਰਸਨਲੀ ਤੌਰ ਤੇ ਜਾਣਦਾ, ਜਿਹੜੇ ਕਿ 15 ਸਾਲ ਬੜੇ ਫਖਰ ਨਾਲ ਕਹਿੰਦੇ ਆ, ਲੇਕਿਨ ਕੀਤਾ ਉਹਨਾਂ ਨੇ ਕੁਝ ਨਹੀਂ। ਮਾਫ ਕਰਨਾ, ਉਹਨਾਂ ਨੇ ਕੀਤਾ ਕੁਝ ਨਹੀਂ। ਸਮਾਜ ਵੱਲੋਂ ਪੈਸਾ ਤਾਂ ਆਉਂਦਾ ਹੈ, ਲੇਕਿਨ ਉਹ ਪੈਸਾ ਕਿੱਥੇ ਜਾਂਦਾ ਹੈ ਮੇਰੇ ਤੋਂ ਵੱਧ ਉਹ ਲੋਕ ਜਾਣਦੇ ਨੇ। ਲੇਕਿਨ ਸਮਾਜ ਨੇ ਜਦੋਂ ਜਦੋਂ ਵੀ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਪੈਸਾ ਦਿੱਤਾ ਹੈ, ਇਹ ਟੀਵੀ ਸਕਰੀਨ ਦੇ ਉੱਪਰ ਜਿਹੜੀ ਬਹੁਤ ਖੂਬਸੂਰਤ 4 ਮੰਜ਼ਲੀ ਬਿਲਡਿੰਗ ਇਸ ਸਮੇਂ ਦੇਖ ਰਹੇ ਹੋ, ਇਹ ਬਿਲਡਿੰਗ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ ਉਹ ਇਸ ਬਿਲਡਿੰਗ ਤੇ ਲੱਗਾ ਨਜ਼ਰ ਆਉਂਦਾ ਹੈ। ਜਿਵੇਂ ਅਮਰਚੰਦ ਜੀ ਨੇ ਵੀ ਕਿਹਾ ਕਿ ਜੇ ਕਿਸੇ ਨੇ 10,000 ਦਿੱਤਾ ਤੇ 9500 ਨਹੀਂ ਲੱਗੇਗਾ, ਉਹਦੇ ਵਿੱਚ 10,500 ਹੀ ਜੱਸਲ ਸਾਹਿਬ ਨੇ ਲਾਇਆ ਹੈ, 9500 ਦੇ ਵਿੱਚੋਂ ਕਦੇ ਨਹੀਂ ਲਾਇਆ। ਔਰ ਅੱਜ ਕਿਤੇ ਨਾ ਕਿਤੇ ਧੰਦਾ ਜਿਹੜਾ ਸ਼ਬਦ ਹੈ ਜੱਸਲ ਸਾਹਿਬ ਵਰਤਦੇ ਆ ਨਿਡਰ ਹੋ ਕੇ ਕਿ ਸਮਾਜ ਜਥੇਬੰਦੀਆਂ ਜਿਹੜੀਆਂ ਉਹ ਜ਼ਿਆਦਾ ਧੰਦੇ ਕਰਦੀਆਂ ਨੇ, ਮੀਟਿੰਗ ਕਰਨੀ ਹੋਵੇ ਤਾਂ ਘਰ ਦੇ ਕਮਰੇ ਦੇ ਵਿੱਚ ਹੀ ਕਰਦੇ ਨੇ। ਉਹ ਕਿਸ ਤਰ੍ਹਾਂ ਦਾ ਧੰਦਾ ਕਰਦੇ ਨੇ? ਕੀ ਸਮਾਜ ਉਹਨਾਂ ਨੂੰ ਪੈਸੇ ਨਹੀਂ ਦਿੰਦਾ ਸਰ, ਜਾਂ ਦਿੰਦਾ ਤੇ ਉਹਦਾ ਗਲਤ ਇਸਤੇਮਾਲ ਕਰਦੇ?
ਦੇਖੋ, ਸਾਨੂੰ ਜਿਹੜਾ ਨਾ ਅਕਸਰ ਸੁਣਨ ਨੂੰ ਜੋ ਮਿਲਦਾ ਵੀ ਸਮਾਜ ਸਾਡਾ ਕਿਸੇ ਕੰਮ ਦਾ ਨਹੀਂ ਜੀ, ਲੋਕ ਸਾਡੇ ਕੋਈ ਕਿਸੇ ਕੰਮ ਦੇ ਨਹੀਂ, ਕੋਈ ਉਹਦੇ ਮਗਰ ਨਹੀਂ ਲੱਗਦੇ ਜੀ, ਉਹ ਤਾਂ ਪਤਾ ਨਹੀਂ ਕੀ ਕੀ ਕਮੈਂਟ ਕਰਦੇ ਸਮਾਜ ਵਾਸਤੇ।
ਜੀ।
ਜਦੋਂ ਕੋਈ ਇਸ ਦੇ ਉਲਟ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜੀਆਂ ਵੀ ਸਾਡੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਕਿਸੇ ਵੀ ਉਹ ਕਿਸੇ ਆਰਗੇਨਾਈਜੇਸ਼ਨ ਦੇ ਵਿੱਚ ਨੇ, ਸਾਡਾ ਕਿਸੇ ਨਾਲ ਉਹ ਵਿਰੋਧ ਨਹੀਂ ਹੈ, ਸਾਡਾ ਵਿਰੋਧ ਨਹੀਂ ਹੈ।
ਵਿਰੋਧ ਨਹੀਂ।
ਉਹ ਉਹਨਾਂ ਲੋਕਾਂ ਨੇ ਅੱਜ 25-30 ਸਾਲ ਤੱਕ ਲੋਕਾਂ ਤੋਂ ਪੈਸਾ ਲਿਆ ਹੀ ਹੈ ਨਾ, ਤੇ ਲੋਕਾਂ ਨੂੰ ਦਿੱਤਾ ਹੈ ਨਾ ਆਪਣੀ ਸਮਰੱਥਾ ਦੇ ਮੁਤਾਬਕ।
ਲਿਆ ਹੀ ਹੈ।
ਜੇ ਅਸੀਂ ਕੰਪੈਰੀਜ਼ਨ ਕਰੀਏ ਇਸ ਪ੍ਰੋਜੈਕਟ ਦੇ ਨਾਲ, ਇਹ ਪ੍ਰੋਜੈਕਟ ਅਲੱਗ ਕਿਸਮ ਦਾ ਪ੍ਰੋਜੈਕਟ ਹੈ। ਉੱਥੇ ਤਾਂ ਸਾਨੂੰ ਇਸ ਤਰ੍ਹਾਂ ਦੀ ਵੀ ਸੁਣਨ ਨੂੰ ਮਿਲੀ ਹੈ ਕਿ ਸਾਨੂੰ ਤਾਂ ਆਪਣੇ ਜਿਹੜੀ ਯੂਨੀਅਨ ਅਸੀਂ ਚੰਦਾ ਲੈਂਦੇ ਆ ਨਾ, ਮਤਲਬ ਕਿ ਸਾਲਾਨਾ ਜਾਂ 6 ਮਹੀਨੇ ਦਾ, ਸਾਨੂੰ ਉਹ ਚੰਦਾ ਵੀ ਲੈਣਾ ਮਤਲਬ ਕਿ ਸਾਨੂੰ ਕਈ ਵਾਰ ਮੁਸ਼ਕਲ ਹੋ ਜਾਂਦਾ। ਉਹਦੇ ਵਿੱਚੋਂ ਤੁਸੀਂ ਉਸ ਗੱਲ ਤੋਂ ਕੀ ਰਿਜ਼ਲਟ ਕੱਢ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਵੀ ਇਸ ਚੀਜ਼ ਨੂੰ ਭਾਵਨਾ ਨੂੰ ਸਮਝਦੇ ਆ ਵੀ ਇਹ ਜਿਹੜੇ ਲੋਕ ਸਾਡੇ 25 ਸਾਲ ਤੋਂ 20 ਸਾਲ ਤੋਂ ਕਰ ਰਹੇ ਆ ਤਾਂ ਉਹਨਾਂ ਨੂੰ ਕੀ ਮਿਲਿਆ ਹੈਗਾ। ਅਸੀਂ ਮਿਲ ਕੇ ਕਿਸੇ ਨੂੰ ਆਬਜੈਕਸ਼ਨ ਨਹੀਂ ਕਰਦੇ। ਖਾਸ ਕਰਕੇ ਸਾਡੀਆਂ ਜਿੰਨੀਆਂ ਇੰਪਲਾਈਜ਼ ਆਰਗੇਨਾਈਜੇਸ਼ਨ ਹੈਗੀਆਂ।
ਜੇ ਆਪਾਂ ਤਾਂ ਨਹੀਂ ਕਰਦੇ, ਸਮਾਜ ਨੂੰ ਜਦੋਂ ਸੰਸਥਾਵਾਂ ਨੂੰ ਸਮਾਜ ਪੈਸੇ ਦਿੰਦਾ ਆ, ਜਿਵੇਂ ਤੁਸੀਂ ਕਿਹਾ ਕਿ ਸਮਾਜ ਕਦੇ ਵੀ ਪਿੱਛੇ ਨਹੀਂ ਹਟਦਾ, ਉਹ ਦਰਵਾਜ਼ਾ ਤਾਂ ਆਖਰ ਉਦੋਂ ਹੀ ਬੰਦ ਕਰਦਾ ਜਦੋਂ ਉਹਨਾਂ ਦਾ ਲੱਗਿਆ ਪੈਸਾ ਕਿਤੇ ਲੱਗਾ ਨਜ਼ਰ ਹੀ ਨਹੀਂ ਆਉਂਦਾ।
ਦੇਖੋ, ਗੱਲ ਇਹ ਹੈ ਕਿ ਸਾਡਾ ਇਸ ਚੀਜ਼ ਤੇ ਬਹੁਤ ਵੱਡਾ ਐਕਸਪੀਰੀਅੰਸ ਹੋ ਗਿਆ। ਅਸੀਂ ਯਾਤਰਾ ਸਾਹਿਬ ਪ੍ਰਧਾਨ ਜੀ ਨੇ ਜਦੋਂ ਸ਼ੁਰੂ ਕੀਤੀ ਸੀ, ਸਾਡਾ ਇੱਕੋ ਇੱਕ ਮਕਸਦ ਸੀਗਾ, ਪ੍ਰਧਾਨ ਜੀ ਤਾਂ ਹਮੇਸ਼ਾ ਹੀ ਕਹਿੰਦੇ ਨੇ ਹਰ ਇੱਕ ਪਲੇਟਫਾਰਮ ਤੇ ਕਿ ਆਪਾਂ ਵਿਚਾਰਾਂ ਦੀ ਸਾਂਝ ਕਰਨੀ ਹੈ। ਮਤਲਬ ਕਿ ਸਾਨੂੰ ਕਿਸੇ ਨਾਲ ਕੋਈ ਪਾਰਟੀ ਨਾਲ ਕੋਈ ਮਤਲਬ ਨਹੀਂ, ਕਿਸੇ ਡੇਰੇ ਨਾਲ ਮਤਲਬ ਨਹੀਂ, ਕਿਸੇ ਧਰਮ ਨਾਲ ਮਤਲਬ ਨਹੀਂ, ਕਿਸੇ ਹੋਰ ਨਾਲ ਮਤਲਬ ਨਹੀਂ।
ਅਸੀਂ ਵਿਚਾਰਾਂ ਦੀ ਸਾਂਝ ਪੈਦਾ ਕਰਨ ਵਾਸਤੇ ਇਹ ਯਾਤਰਾ ਦਾ ਇੱਕ ਜਿਹੜਾ ਸ਼ੁਰੂਆਤ ਕੀਤੀ ਸੀ ਤੇ ਸਾਨੂੰ ਬੜੀ ਉਮੀਦ ਸੀ ਕਿ ਸਾਡੇ ਪੰਜਾਬ ਬੜਾ ਜਾਗਦਾ, ਬੜਾ ਜਾਗਦਾ ਪੰਜਾਬ ਸਾਡਾ। ਸਾਡੇ ਪੰਜਾਬ ਦੇ ਜਿਹੜੇ ਇੰਪਲਾਈਜ਼ ਜਥੇਬੰਦੀਆਂ, ਸਾਡੀਆਂ ਹੋਰ ਜਿਹੜੀਆਂ ਧਾਰਮਿਕ ਜਥੇਬੰਦੀਆਂ ਬੜੀਆਂ ਮਤਲਬ ਕਿ ਉਹ ਐਕਟਿਵ ਨੇ, ਉਹ ਸਾਡੇ ਨਾਲ ਤੁਰਨਗੀਆਂ, ਆਉਣਗੀਆਂ ਪਲੇਟਫਾਰਮ ਤੇ, ਕਿਸੇ ਇੱਕ ਪਲੇਟਫਾਰਮ ਤੇ ਵੀ। ਪਰ ਸਾਨੂੰ ਇਹ ਸਾਨੂੰ ਨਹੀਂ ਨਿਰਾਸ਼ਾ ਨਹੀਂ ਹੋਈ ਸਾਨੂੰ, ਕੋਈ ਨਿਰਾਸ਼ਾ ਨਹੀਂ ਹੋਈ। ਨਿਰਾਸ਼ਾ ਉਹਨਾਂ ਖੁਦ ਨੂੰ ਨਿਰਾਸ਼ਾ ਮੈਂ ਸਮਝਦਾ ਕਿ ਉਹਨਾਂ ਨੇ ਹੀਆ ਨਹੀਂ ਕੀਤਾ ਅੱਗੇ ਗੱਲ ਕਰਨ ਦਾ। ਤੇ it means ਉਹਨਾਂ ਦੇ ਅੰਦਰ ਕੋਈ ਨਾ ਕੋਈ ਇੱਕ ਤੇ ਹੈਗਾ ਕਿਤੇ ਨਾ ਕਿਤੇ ਕੋਈ, ਪੰਜਾਬੀ ਚ ਕਹਿ ਦਈਦਾ ਚੋਰ ਦੀ ਦਾੜ੍ਹੀ ਚ ਤਿਣਕਾ, ਤੇ ਉਹ ਕਿਉਂ ਬਈ ਉਹਨਾਂ ਨੂੰ ਕੀ ਡਰ ਸੀਗਾ? ਅਸੀਂ ਕਿਸੇ ਦੇ ਪ੍ਰਧਾਨਗੀ ਨਹੀਂ ਖੋਹਣੀ ਸੀ। ਸਾਡਾ ਸਿੱਧਾ ਸਿੱਧਾ ਇਹ ਸੀ ਵੀ ਤੁਸੀਂ ਜਿੱਥੇ ਵੀ ਕੰਮ ਕਰ ਰਹੇ ਹੋ, ਕਿਸੇ ਆਰਗੇਨਾਈਜੇਸ਼ਨ, ਕਿਸੇ ਜਥੇਬੰਦੀ 'ਚ ਕਰਦੇ ਹੋ, ਕਿਸੇ ਇੰਪਲਾਈ ਜਥੇਬੰਦੀ 'ਚ ਕਰਦੇ ਹੋ, ਉੱਥੇ ਕੰਮ ਕਰਦੇ ਰਹੋ, ਪਰ ਅਸੀਂ ਸਮਾਜ ਦੀ ਗੱਲ ਕਰਦੇ ਹਾਂ। ਅਸੀਂ ਕਹਿੰਦੇ ਵੀ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ।
ਬਿਲਕੁਲ ਜੀ, ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ। ਆਫੀਸਰਾਂ ਦੀ ਗੱਲ ਹੋ ਗਈ ਹੈ, ਬਹੁਤ ਸਾਰੇ ਮਤਲਬ ਕਈਆਂ ਦੋਸਤਾਂ ਨਾਲ ਗੱਲਬਾਤ ਹੁੰਦੀ ਹੈ, ਅਚਾਨਕ ਜਦੋਂ ਪੁੱਛ ਲਈਦਾ ਵੀ ਤੁਸੀਂ ਫਿਰ ਮੀਟਿੰਗ ਕਿੱਥੇ ਕਰਦੇ ਹੋ, ਤਾਂ ਕਹਿੰਦੇ ਘਰ, ਬੜਾ ਨਮੋਸ਼ੀ ਹੁੰਦੀ ਹੈ। ਸੋ ਇਸ ਤਰ੍ਹਾਂ ਦੀ ਨਹੀਂ ਦੋਸਤੋ, ਸਮਾਜ ਸਾਡਾ ਬਹੁਤ ਅੱਛਾ ਹੈ, ਲੇਕਿਨ ਅੱਛੇ ਲੀਡਰਾਂ ਦੀ ਜ਼ਰੂਰਤ ਹੈ। ਮੈਂ ਅੱਛੇ ਲੀਡਰਾਂ ਦੇ ਵਿੱਚੋਂ ਜੱਸਲ ਸਾਹਿਬ ਦਾ ਜ਼ਰੂਰ ਨਾਮ ਲਵਾਂਗਾ, ਕਿਉਂਕਿ ਅਸੀਂ ਇਹਨਾਂ ਦੇ ਵਿੱਚ ਵਿਚਰਦੇ ਹਾਂ, ਅਸੀਂ ਦਿਨ ਰਾਤ ਇੱਕ ਕਰ ਰਹੇ ਹਾਂ, ਨਾ ਧੁੰਦ ਨਾ ਗਰਮੀ ਸਰਦੀ, ਇਹਨਾਂ ਦੇ ਨਾਲ ਜਾਈਦਾ ਹੈ। ਕਿਸ ਤਰ੍ਹਾਂ ਰਿਸਪੈਕਟ ਇਹਨਾਂ ਦੀ ਹੁੰਦੀ ਹੈ ਸਿਰਫ ਇਮਾਨਦਾਰੀ ਕਰਕੇ। ਔਰ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਐਡਾ ਪਲਾਟ ਲੈਣਾ ਸਮਾਜ ਵਾਸਤੇ ਔਰ ਇੰਨੇ ਘੱਟ ਸਮੇਂ ਦੇ ਵਿੱਚ, ਇਹ ਮੇਰੇ ਤੋਂ ਬਾਅਦ ਤੁਸੀਂ ਜਾਣਦੇ ਹੋ। ਸਾਹਿਤਕਾਰ ਮੇਰੇ ਨਾਲ ਸੁਰਜੀਤ ਸੁਮਨ ਜੀ ਜੁੜੇ ਹੋਏ ਨੇ, ਉਹਨਾਂ ਦੇ ਵੀ ਕਮੈਂਟ ਲੈਣੇ ਚਾਹਾਂਗਾ। ਹਾਲਾਂਕਿ ਨਿਰਮਲ ਸਿੰਘ ਜੀ ਵੀ ਜੁੜੇ ਨੇ, ਆਵਾਜ਼ ਉਹਨਾਂ ਦੀ ਥੋੜ੍ਹੀ ਜਿਹੀ ਅੱਜ ਖਰਾਬ ਹੈ, ਰਾਤ ਕਿਤੇ ਗਾਉਣ ਦਾ ਰਿਆਜ਼ ਕਰਦੇ ਰਹੇ, ਜਿਸ ਕਰਕੇ ਉਹ ਮਤਲਬ ਆਵਾਜ਼ ਉਹਨਾਂ ਦੀ ਉਹ ਨਹੀਂ ਬਣ ਰਹੀ। ਸੁਮਨ ਜੀ, ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ।
ਕੀ ਹਾਲ ਚਾਲ ਨੇ?
ਬਹੁਤ ਅੱਛਾ ਜੀ।
ਕਾਫੀ ਅੱਛੇ ਸਮਾਈਲ ਦੇ ਰਹੇ ਹੋ ਤੁਸੀਂ। <laughs> ਤੇ ਰਜਿਸਟਰੀ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ ਸਰ?
ਦੇਖੋ, ਜੱਸਲ ਸਾਹਿਬ ਦੀ ਜੋ ਉਹਨਾਂ ਨੇ ਭਵਨ ਬਣਾਇਆ ਊਰਜਾ, ਤੇ ਅਸੀਂ ਜਿੱਦਣ ਦੇ ਇਹਨਾਂ ਦੇ ਸੰਪਰਕ ਚ ਆਏ ਹਾਂ, ਅਸੀਂ ਵੀ ਊਰਜਿਤ ਹੋਏ ਹੋਏ ਹਾਂ।
ਬਿਲਕੁਲ।
ਤੇ ਇਹ ਬੜੀ ਵੱਡੀ ਊਰਜਾ ਹੈਗੀ ਆ ਸਾਡੇ ਸਮਾਜ ਦੇ ਲਈ, ਜਿਹੜੀ ਊਰਜਾ ਲੈ ਕੇ ਆਏ ਨੇ ਇਹ। ਤੇ ਜਿਸ ਢੰਗ ਨਾਲ ਉਹ ਲੱਗੇ ਹੋਏ ਨੇ, ਮੈਨੂੰ ਲੱਗਦਾ ਅਸੀਂ ਤਾਂ ਹਜੇ ਇੱਧਰ ਉੱਧਰ ਕਈ ਵਾਰ ਹੋ ਜਾਂਦੇ ਹਾਂ, ਪਰ ਉਹ ਜਦੋਂ ਉਹਨਾਂ ਨੂੰ ਪੁੱਛੀਦਾ, ਜਦੋਂ ਕਦੇ ਸਤਿ ਸ੍ਰੀ ਅਕਾਲ ਬੁਲਾ ਕੇ ਕਹੀਦਾ, ਤੇ ਉਹ ਲੱਗਦਾ ਕਿ ਜੀ ਕਦੇ ਅਸੀਂ ਅਨੰਦਪੁਰ ਸਾਹਿਬ ਜਾ ਰਹੇ ਹਾਂ, ਕਦੇ ਕਿਤੇ ਜਾ ਰਹੇ ਹਾਂ, ਕਦੇ ਕਿਤੇ ਜਾ ਰਹੇ ਹਾਂ। ਤੇ ਉਹਨਾਂ ਤੋਂ ਸਮਾਜ ਨੂੰ ਵੀ ਬੜੀਆਂ ਆਸਾਂ ਨੇ ਤੇ ਉਹ ਵੀ ਸਮਾਜ ਤੋਂ ਬਹੁਤ ਵੱਡੇ ਸਹਿਯੋਗ ਦੀ ਆਸ ਲੈ ਕੇ ਚੱਲੇ ਹੋਏ ਨੇ।
ਜੀ।
ਮੈਂ ਸਹੋਤਾ ਸਾਹਿਬ ਜਿਹੜਾ ਦੇਖਿਆ ਨਾ, ਤਿੰਨ ਚੀਜ਼ਾਂ ਦੇ ਉੱਤੇ ਉਹ ਬੜਾ ਵੱਡਾ ਫੋਕਸ ਕਰ ਰਹੇ ਆ, ਸਿਹਤ ਦੇ ਉੱਤੇ, ਸਾਹਿਤ ਦੇ ਉੱਤੇ ਤੇ ਸਿੱਖਿਆ ਦੇ ਉੱਤੇ। ਤੇ ਇਹ ਤਿੰਨੇ ਚੀਜ਼ਾਂ ਦੀ ਸਾਡੇ ਸਮਾਜ ਨੂੰ ਜ਼ਰੂਰਤ ਹੈ, ਪਛੜੇ ਹੋਏ ਵਰਗਾਂ ਨੂੰ ਜ਼ਰੂਰਤ ਹੈ ਤੇ ਲੋੜਵੰਦ ਨੂੰ ਜ਼ਰੂਰਤ ਹੈ।
ਜੀ।
ਤੇ ਮੇਰੀ ਬੇਨਤੀ ਔਰ ਅਪੀਲ ਹੈ ਸਾਰੇ ਸਮਾਜ ਨੂੰ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਔਰ ਜਿਹੜੀ ਵੀ ਹੋਰ ਵੀ ਹਜੇ ਰਜਿਸਟਰੀ ਤੋਂ ਬਾਅਦ ਵੀ ਬੜੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ। ਤੋ ਇਸ ਕਰਕੇ ਇਸ ਜੱਸਲ ਸਾਹਿਬ ਦੀ ਸੋਚ ਦੇ ਨਾਲ, ਸੁਸਾਇਟੀ ਦੀ ਸੋਚ ਦੇ ਨਾਲ ਊਰਜਿਤ ਹੋਣ ਦੀ ਲੋੜ ਹੈ, ਜੁੜਨ ਦੀ ਲੋੜ ਹੈ। ਤੇ ਮੇਰੀ ਬੇਨਤੀ ਔਰ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਸਹਿਯੋਗ ਔਰ ਜੁੜਿਆ ਜਾਵੇ।
ਬਿਲਕੁਲ ਜੀ, ਬਿਲਕੁਲ। ਦੋਸਤੋ, 7 ਫਰਵਰੀ ਬਿਲਕੁਲ ਨਜ਼ਦੀਕ ਹੈ, ਲੇਕਿਨ ਉਸ ਤੋਂ ਪਹਿਲਾਂ ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜੋ ਵੀ ਸਰਦਾ ਇਸ ਰਜਿਸਟਰੀ ਵਿੱਚ ਯੋਗਦਾਨ ਪਾਓ। ਕੱਲ੍ਹ ਇਤਿਹਾਸ ਜਦੋਂ ਲਿਖਿਆ ਜਾਏਗਾ ਤੇ ਤੁਹਾਡਾ ਨਾਮ ਵਿੱਚ ਨਹੀਂ ਹੋਏਗਾ ਤਾਂ ਤੁਹਾਡੇ ਹੀ ਬੱਚੇ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਪਛਤਾਉਣਗੇ ਔਰ ਤੁਹਾਡੇ ਤੇ ਸਵਾਲ ਖੜ੍ਹਾ ਕਰਨਗੇ ਕਿ ਪਾਪਾ, ਮੰਮੀ ਜਾਂ ਭੈਣ ਭਰਾ, ਤੁਸੀਂ ਉਸ ਵੇਲੇ ਕਿੱਥੇ ਸੀ ਜਦੋਂ ਇੰਨਾ ਖੂਬਸੂਰਤ ਜਿਹੜਾ ਹੈ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਲੈ ਕੇ ਪਲੈਨਿੰਗਸ ਹੋ ਰਹੀਆਂ ਨੇ, ਉਸ ਬੋਰਡ ਦੇ ਉੱਪਰ ਤੁਹਾਡਾ ਨਾਮ ਨਹੀਂ ਹੈ। ਦੇਖਿਓ, ਕਿਤੇ ਤੁਸੀਂ ਪਿੱਛੇ ਨਾ ਰਹਿ ਜਾਇਓ। 7 ਫਰਵਰੀ ਨੂੰ ਆਪਾਂ ਇਸ ਦੀ ਰਜਿਸਟਰੀ ਕਰਾਉਣੀ ਹੈ। ਉਸ ਤੋਂ ਪਹਿਲਾਂ ਤੁਸੀਂ ਜੋ ਵੀ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦੇਣਾ ਚਾਹੁੰਦੇ ਹੋ, ਬੜੀ ਆਸਾਨੀ ਦੇ ਨਾਲ ਦੇ ਸਕਦੇ ਹੋ ਔਰ ਬੜੇ ਫਖਰ ਦੇ ਨਾਲ ਦੇ ਸਕਦੇ ਹੋ ਕਿ ਸਮਾਜ ਲਈ ਅਸੀਂ 5% ਜੋ ਬਾਬਾ ਸਾਹਿਬ ਨੇ ਡਿਊਟੀ ਲਾਈ ਸੀ, ਉਹ ਅਸੀਂ ਕਰ ਰਹੇ ਹਾਂ। ਸੋ ਦੋਸਤੋ, ਇੱਕ ਵਾਰ ਫਿਰ ਮੈਂ ਚਾਹੁੰਦਾ ਕੈਮਰਾਮੈਨ ਨੂੰ ਕਿ ਪੂਰਾ ਇਸ ਨਵੇਂ ਪਲਾਟ ਦੀ ਜਿਹੜੀ ਹੈ ਉਹ ਬਾਉਂਡਰੀ ਵਾਲ ਜਿਹੜੀ ਹੈ ਉਹ ਸਾਨੂੰ ਦਿਖਾ ਦਿੱਤੀ ਜਾਵੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਹੈ ਕਿ ਇਹ ਮਤਲਬ ਜਿਹੜਾ ਪਲਾਟ ਹੈ, ਅਮਰੀਕਾ ਗੱਲ ਹੋਈ ਹੈ, ਕੈਨੇਡਾ ਗੱਲ ਹੋਈ ਹੈ ਕਿ AMBADKar ਊਰਜਾ ਭਵਨ ਦੇ ਬਿਲਕੁਲ ਸਾਹਮਣੇ ਜਿਹੜੀ ਹੈ ਪਲਾਟ ਹੈ 1815 ਗਜ਼ ਦਾ, ਉਸ ਦੀ ਰਜਿਸਟਰੀ 7 ਫਰਵਰੀ ਨੂੰ ਹੈ। ਸੋ ਇਸ ਸਮੇਂ ਜਿਹੜੀ ਤੁਸੀਂ ਉਸ ਪਲਾਟ ਦੀ, ਜਿਸ ਦੇ ਵਿੱਚ ਤੁਹਾਡੇ ਯੋਗਦਾਨ ਦੀ ਜ਼ਰੂਰਤ ਹੈ, ਉਸ ਦੀ ਬਾਉਂਡਰੀ ਵਾਲ ਦੇਖ ਰਹੇ ਹੋ, ਇਹ ਪਲਾਟ ਦੇਖ ਰਹੇ ਹੋ। ਪਲਾਟ ਦੇ ਸੈਂਟਰ ਦੇ ਵਿੱਚ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਖੜ੍ਹੀ ਹੈ। ਔਰ 7 ਫਰਵਰੀ ਤੋਂ ਬਾਅਦ ਦੋਸਤੋ ਇੱਥੇ ਕਿਸ ਤਰ੍ਹਾਂ ਦੀਆਂ ਪਲੈਨਿੰਗ ਹੋਣਗੀਆਂ, ਕੀ ਹੋਏਗਾ, ਇਹ ਸਾਰਾ ਹੀ ਜੱਸਲ ਸਾਹਿਬ ਪਲਾਨ ਕਰਨਗੇ, ਉਹਨਾਂ ਦੀ ਟੀਮ ਪਲਾਨ ਕਰੇਗੀ। ਜੋ ਵੀ ਹੋਏਗਾ ਉਹ ਆਪ ਸਭ ਦੇ ਰੂਬਰੂ ਹੋਏਗਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ। ਜੀ, ਜੱਸਲ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ ਜੀ।
ਸਹੋਤਾ ਸਾਹਿਬ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਪਣੇ ਭੈਣ ਭਰਾਵਾਂ ਨੂੰ, ਜਿਹੜੇ ਮਨੁੱਖਤਾ ਨੂੰ, ਮਨੁੱਖਤਾ ਦੀ ਭਲਾਈ ਲਈ ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਕੁਝ ਦੇਣਾ ਚਾਹੁੰਦੇ ਆ, ਉਹਨਾਂ ਕੋਲ ਮੌਕਾ ਆ। ਉਹ ਆਪਣੇ ਬੈਂਕ ਦੇ, power of social unity the bank ਦੇ ਖਾਤੇ ਦੇ ਵਿੱਚ QR code ਦੇ ਰਾਹੀਂ ਜਾਂ ਜਿਹੜੇ ਸਾਡੇ ਮੈਂਬਰ ਸਤਿਕਾਰਯੋਗ ਘੁੰਮ ਰਹੇ ਆ ਮੈਂਬਰ, ਉਹਨਾਂ ਦੇ ਰਾਹੀਂ ਆਪਣਾ 7 ਫਰਵਰੀ ਤੋਂ ਪਹਿਲਾਂ ਪਹਿਲਾਂ ਜੋ ਵੀ ਦੇ ਸਕਦੇ ਆ ਉਹ ਦੇਣ, ਤਾਂ ਕਿ ਰਜਿਸਟਰੀ ਦੇ ਵਿੱਚ ਜਿਹੜਾ ਇਤਿਹਾਸ ਲਿਖਿਆ ਜਾਣਾ ਕਿ ਇਸ ਪਰਿਵਾਰ ਦੇ ਵਿੱਚੋਂ ਆਹ ਚੀਜ਼ ਮਿਲੀ ਸੀ ਜਾਂ ਇਸ ਪਰਿਵਾਰ ਨੇ ਇੰਨਾ ਸਹਿਯੋਗ ਕੀਤਾ ਸੀਗਾ, ਉਹਦੇ ਵਿੱਚ ਕੋਈ ਪਿੱਛੇ ਨਾ ਰਹਿ ਜਾਵੇ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਕਰਮਚਾਰੀ, ਅਧਿਕਾਰੀ, ਸਾਡੀਆਂ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਡੀਆਂ ਜਿੰਨੀਆਂ ਸਭਾਵਾਂ ਆ, ਸੰਤ ਸਮਾਜ ਆ ਤੇ ਹੋਰ ਸਾਡੇ ਜਿਹੜੇ ਇਨਸਾਨੀਅਤ ਤੇ ਚੱਲਣ ਵਾਲੇ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਮੇਰੀ ਕਿ ਇਸ ਰਜਿਸਟਰੀ ਦੇ ਖਰਚੇ ਦੀ ਭਰਪਾਈ ਲਈ ਤੁਸੀਂ ਜੋ ਵੀ ਯੋਗਦਾਨ ਦੇਣਾ ਚਾਹੁੰਦੇ ਹੋ, ਉਹ ਜ਼ਰੂਰ ਜਲਦੀ ਤੋਂ ਜਲਦੀ ਭੇਜਣ ਦੀ ਕੋਸ਼ਿਸ਼ ਕਰੋ। ਇਹ ਨਾ ਹੋਵੇ ਕਿ ਸਾਡੀਆਂ ਘਰ ਦੇ ਵਿੱਚ ਦੱਥੀਆਂ ਜਾਂ ਨੋਟ ਜਾਂ ਜਾਇਦਾਦ ਪਏ ਰਹਿ ਜਾਣ, ਪਰ ਇਹ ਸਮਾਜ ਦਾ ਜਿਹੜਾ ਅੰਗ ਨਾ ਬਣ ਸਕੇ। ਇਹਨੂੰ ਅੰਗ ਬਣਾਉਣ ਲਈ ਔਰ ਤੁਹਾਡਾ ਇਤਿਹਾਸ ਦੇ ਵਿੱਚ ਨਾਂ ਲਿਖਾਉਣ ਲਈ ਇਹ ਮੇਰੀ ਜ਼ਰੂਰੀ ਬੇਨਤੀ ਹੈ, ਇਹਨੂੰ ਕਬੂਲ ਕਰਨ ਦੀ ਕੋਸ਼ਿਸ਼ ਕਰਿਓ। ਇਹੋ ਹੀ as a President Power of Social Unity ਦੇ ਨਾਤੇ ਮੇਰੀ ਤੁਹਾਡੇ ਚਰਨਾਂ 'ਚ ਸਭ ਦੇ ਬੇਨਤੀ ਹੈ ਕਿ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਤੁਹਾਨੂੰ ਜਿਹੜਾ ਆ ਇਹੋ ਜਿਹੀ ਪੋਜੀਸ਼ਨ 'ਚ ਆ ਜਾਣਾ ਚਾਹੀਦਾ ਕਿ ਅਸੀਂ ਆਨਲਾਈਨ ਚਾਹੇ ਅਸੀਂ ਕਿਸੇ ਵੀ ਸੋਰਸ ਦੇ ਰਾਹੀਂ ਆਪਣਾ ਜੋ ਵੀ ਤਿਲ ਫੁੱਲ ਸਰਦਾ ਆ ਉਹਨੂੰ ਭੇਜੀਏ, ਕਿਉਂਕਿ ਜੇ ਪਿੰਡਾਂ ਦੇ ਲੋਕ, ਦਿਹਾੜੀਦਾਰ ਲੋਕ ਅੱਜ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਲਏ ਤਾਂ ਫਿਰ ਸਾਡੀਆਂ ਕਰਮਚਾਰੀ ਤੇ ਅਧਿਕਾਰੀ ਜਥੇਬੰਦੀਆਂ ਜਾਂ ਜਿਹੜੇ ਅਧਿਕਾਰੀ ਲੱਗੇ ਹੋਏ ਆ ਜਾਂ ਜਿਹੜੇ ਕਰਮਚਾਰੀ ਆ, ਉਹਨਾਂ ਨੂੰ ਪੈਨਸ਼ਨਾਂ ਮਿਲ ਰਹੀਆਂ, ਜੇਕਰ ਉਹ ਨਾ ਆਪਣਾ ਨੇਕ ਕਮਾਈ ਦੇ ਵਿੱਚੋਂ ਦੇਣ ਤੇ ਫਿਰ ਕਿਤੇ ਨਾ ਕਿਤੇ ਦਾ ਕੁਐਸਚਨ ਜਿਹੜਾ ਉਹ ਬਾਬਾ ਸਾਹਿਬ ਦਾ ਫਿਰ ਸਾਹਮਣੇ ਆ ਜਾਂਦਾ ਕਿ ਮੈਨੂੰ ਕਿਹਨਾਂ ਨੇ ਧੋਖਾ ਦਿੱਤਾ। ਸੋ ਇਸ ਮੌਕੇ ਦੇ ਉੱਤੇ ਮੇਰੀ ਸਾਰਿਆਂ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਆਪਾਂ ਇਹਨੂੰ ਰਜਿਸਟਰੀ ਨੂੰ ਸਮੇਂ ਸਿਰ ਕਰਾ ਕੇ ਸਮਾਜ ਨੂੰ ਸਮਰਪਿਤ ਕਰਕੇ ਆਪਣੀਆਂ ਪਲੈਨਿੰਗ ਇੱਥੇ ਆਰੰਭ ਕਰੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਪੀਲ ਇੱਕ ਵਾਰ ਫਿਰ ਪ੍ਰਧਾਨ ਨੇ ਕਰ ਦਿੱਤੀ ਹੈ। ਸਮਾਂ ਬਹੁਤ ਘੱਟ ਹੈ ਦੋਸਤੋ, ਆਪਾਂ ਪਿੱਛੇ ਨਾ ਰਹਿ ਜਾਈਏ। ਜੋ ਵੀ ਤਿਲ ਫੁੱਲ ਸਰਦਾ ਇਸ ਯੱਗ ਦੇ ਵਿੱਚ ਜ਼ਰੂਰ ਹਿੱਸਾ ਪਾਈਏ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦੀਆਂ ਪਲੈਨਿੰਗ ਆਪਣੇ ਹਿਸਾਬ ਦੇ ਨਾਲ ਕਰ ਸਕਾਂਗੇ। ਸੋ ਇੱਕ ਵਾਰ ਫਿਰ ਮੈਂ ਸੁਮਨ ਜੀ ਦਾ, ਜੱਸਲ ਸਾਹਿਬ ਦਾ, ਨਿਰਮਲ ਜੀ ਦਾ ਔਰ ਅਮਰ ਚੰਦ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਿ ਸਮਾਂ ਕੱਢ ਕੇ ਅੱਜ ਇਹਨਾਂ ਨੇ POSU-NAMA ਚੈਨਲ ਨਾਲ ਗੱਲਬਾਤ ਕੀਤੀ ਹੈ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਾਵਰ ਆਫ ਸੋਸ਼ਲ ਯੂਨਿਟੀ, ਯਾਨੀ ਕਿ AMBADKar ਊਰਜਾ ਭਵਨ ਦੇ ਸਾਹਮਣੇ ਜੋ ਪਾਵਰ ਆਫ ਸੋਸ਼ਲ ਯੂਨਿਟੀ ਨੇ ਪਲਾਟ ਖਰੀਦਿਆ ਹੈ ਔਰ ਉਸ ਦੇ ਖਰਚੇ ਦੀ ਭਰਪਾਈ ਵਾਸਤੇ ਇਸੇ ਹੀ ਪਲਾਟ ਤੋਂ।